ਆ ਜਿਹੜੀ ਵੀਡੀਓ ਆ, ਇਹ ਕਹਿਣ ਦਾ ਭਾਵ ਗੁੱਸਾ ਨਾ ਕਰਿਓ। ਪਹਿਲਾਂ ਤਾਂ ਮੈਂ ਪਹਿਲਾਂ ਹੀ ਕਹਿ ਦਵਾਂ ਭਰਾ, ਮੁੜ ਕੇ ਤੁਸੀਂ ਗੁੱਸਾ ਕਰ ਗਏ ਤੇ ਮੁੜ ਕੇ ਕੰਮ ਖਰਾਬ ਹੋ ਜਾਣਾ। ਮਤਲਬ ਜਿਨ੍ਹਾਂ ਦਾ ਭਾਰ ਜ਼ਿਆਦਾ, ਮਤਲਬ ਕਹਿਣ ਦਾ ਮਤਲਬ ਜਿਹੜੇ ਜਿੱਦਾਂ ਕਹਿ ਸਕਦੇ ਆਪਾਂ ਮੋਟੇ, ਮਤਲਬ ਉਹਨਾਂ ਲਈ ਇਹ ਵੀਡੀਓ ਆ ਭਾਈ, ਜਿਹੜੇ ਪਤਲਾ ਹੋਣਾ ਚਾਹੁੰਦੇ ਆ। ਤੇ ਤੁਸੀਂ ਇੱਕ ਗੱਲ ਹੋਰ ਦੇਖੀ ਹੋਣੀ, ਜਿਹੜੇ ਵੈਦ ਹੁੰਦੇ ਆ ਉਹ ਜਿੱਦਾਂ ਮਤਲਬ ਚਿੱਟੀਆਂ ਦਾੜ੍ਹੀਆਂ, ਜਿੱਦਾਂ ਮਤਲਬ ਬਜ਼ੁਰਗ ਅਵਸਥਾ ਵਾਲੇ, ਇੱਕ ਤੁਹਾਨੂੰ ਚੜ੍ਹਦੀ ਉਮਰ ਦਾ ਵੈਦ ਦਿਖਾ ਲੈਣਾ, ਮਤਲਬ ਐਨ ਨੌਜਵਾਨ ਜਿਹਾ, ਮਤਲਬ ਚੜ੍ਹਦੀ ਉਮਰ ਦਾ ਵੀ ਨਹੀਂ ਕਹਿ ਸਕਦੇ, ਮਤਲਬ ਉਹਦੀ ਇੱਕ ਲੱਤ ਜਿਹੜੀ ਜਵਾਨੀ 'ਚ ਆ, ਇੱਕ ਬੁਢਾਪੇ 'ਚ ਆ। ਕਹਿਣ ਦਾ ਮਤਲਬ ਗਬਲੀ ਮੀਟ ਦਾ ਮੁੰਡਾ ਆ ਤੇ ਉਹਨੇ ਦੇਖਦੇ ਆ ਵੀ ਆ ਦਵਾਈ ਤਿਆਰ ਕੀਤੀ ਆ, ਵੀਰ ਨਾਲ ਗੱਲਬਾਤ ਕਰਦੇ। ਵੀ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰ, ਆਹ ਜਿਹੜੇ ਪੈਕਟ ਮਗਰ ਲਕੋਏ, ਪਹਿਲਾਂ ਸਾਹਮਣੇ ਲਿਆ ਮੇਰਾ ਵੀਰ।
ਹਾਂਜੀ ਹਾਂਜੀ ਬਾਈ।
ਭਾਜੀ, ਇਹਦੇ ਡੋਡੇ ਵਰਗੇ ਲੱਗਦੇ, ਡੋਡੇ ਤਾਂ ਨਹੀਂ?
ਨਹੀਂ, ਡੋਡੇ ਨਹੀਂ ਹੈਗੇ ਬਾਈ ਇਹ।
ਇਹ ਕੀ ਆ ਭਾਜੀ?
ਇਹ ਬਾਈ ਚੂਰਨ ਹੈ, ਪੇਟ ਘਟਾਉਣ ਵਾਲਾ ਜਾਂ ਵਜਨ ਘਟਾਉਣ ਵਾਲਾ, ਜਿਵੇਂ ਤੁਹਾਡਾ ਪੇਟ ਬਾਹਰ ਆ, ਪੇਟ ਬਾਹਰ ਹੈ, ਇਹ ਘਟਾਉਣ ਵਾਲਾ।
ਭਾ ਮੈਂ ਸਹੀ ਆ, ਮਤਲਬ ਜਿਨ੍ਹਾਂ ਦਾ ਹੈਗਾ ਉਹਨਾਂ
ਜਿਨ੍ਹਾਂ ਦਾ ਹੈਗਾ, ਜਿਵੇਂ ਤੁਹਾਡਾ ਵੀ ਥੋੜਾ ਥੋੜਾ ਬਾਹਰ ਦੀਂਹਦਾ।
ਇਹ ਕਹਿੰਦਾ ਮੈਂ ਵੀ ਖਾਵਾਂ ਭਰਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਭਾਜੀ ਕੀ ਚੱਕਰ ਕੀ ਹੈ ਇਹਦਾ?
ਚੱਕਰ ਵੀਰੇ, ਇਹ ਮੇਰੇ ਦਾਦਾ ਜੀ ਵੈਦ ਸੀ, ਉਹਨਾਂ ਕੋਲੇ ਪੁਰਾਣੇ ਗ੍ਰੰਥ ਸੀ, ਉਹਨਾਂ ਤੋਂ ਇੱਕ ਨਾ ਮੈਂ ਨੁਕਤਾ ਤਿਆਰ ਕੀਤਾ ਜਿਨ੍ਹਾਂ ਦਾ ਵਜਨ ਵੱਧਦਾ ਹੈ, ਮੋਟਾਪੇ ਤੋਂ ਲੋਕ ਦੂਰ ਹੋਇਆ ਹੈ, ਵੀ ਜਿੰਨੇ ਵੀ ਦੁਖੀ ਬਹੁਤ ਨੇ ਹਨਾ। ਤੇ ਪ੍ਰੋਡਕਟ ਮੈਂ ਦੇਖੇ ਸੀ 5-6 ਹਜ਼ਾਰ ਦੇ, ਘੱਟੋ ਘੱਟ 10-10 ਹਜ਼ਾਰ ਦੇ ਪ੍ਰੋਡਕਟ ਸੀ, ਇੰਨੇ ਇੰਨੇ ਮਹਿੰਗੇ ਪ੍ਰੋਡਕਟ ਸੀ। ਤਾਂ ਆਪਾਂ ਇੱਕ 500 ਦੇ ਵਿੱਚ
ਇੱਧਰ ਨੂੰ ਆ ਜਾ ਭਾਜੀ, ਕਹਿੰਦੇ ਚਿਹਰਾ ਨਹੀਂ ਸਹੀ ਆਉਂਦਾ, ਇੱਧਰ ਨੂੰ ਆ ਜਾ।
500 ਦੇ ਵਿੱਚ ਆਪਾਂ ਪ੍ਰੋਡਕਟ ਤਿਆਰ ਕੀਤਾ ਇੱਕ।
ਹਾਂਜੀ ਹਾਂਜੀ।
ਜਿਹੜਾ 20 ਦਿਨਾਂ ਦੇ ਵਿੱਚ ਵਜਨ ਆ ਉਹ ਢਾਹ ਦਿੰਦਾ ਪੂਰਾ।
ਪੂਰਾ, ਮਤਲਬ ਜਿੱਦਾਂ ਬੰਦਾ ਕੋਈ 90 ਕੁ ਕਿਲੋ ਦਾ ਆ, ਉਹ ਕਿੰਨੇ ਕਿਲੋ ਦਾ ਰਹਿ ਜਾਊਗਾ ਤੇਰੀ ਦਵਾਈ ਖਾਣ ਤੋਂ?
1.5-1.5 ਕੁਇੰਟਲ ਤੇ ਬਾਈ ਉਹਨਾਂ ਦੇ ਵਜਨ ਤੋੜਤੇ ਮੈਂ, 20-20 ਕਿਲੋ, 30-30 ਕਿਲੋ, 2 ਮਹੀਨਿਆਂ ਦੇ ਵਿੱਚ।
ਵੀ ਆਹ ਮੁੰਡੇ ਵਰਗੇ ਕਹਿੰਦਾ ਹੋ ਜਾਊਗੇ, ਮੇਰੇ ਵਰਗੇ ਭਾ ਐਨ ਦੇ ਲੋ ਫਿੱਟ ਲੱਗਦਾ। ਇਹਦਾ ਭਾਜੀ ਜਦੋਂ ਮਤਲਬ ਕੋਈ ਨੜਾ ਨੰਬਰ, ਕੋਈ ਇਦਾਂ ਮਤਲਬ ਕੋਈ ਚੀਜ਼ ਹੋਵੇ ਜਿਹੜਾ ਤੇਰੇ ਨਾਲ ਸੰਪਰਕ, ਹੁਣ ਕੱਲਾ ਦੇਖ ਕੇ ਥੋੜ੍ਹਾ ਅਗਲੇ ਨੇ ਸਹੀ ਹੋ ਜਾਣਾ, ਤੇਰੇ ਨਾਲ ਸੰਪਰਕ ਤਾਂ
ਸੰਪਰਕ ਤੁਹਾਨੂੰ ਸਕਰੀਨ ਤੇ ਆਪਣਾ ਨੰਬਰ ਦੇ ਦੀਂ ਬਾਈਆਂ ਨੂੰ, ਮੈਂ ਦੇ ਦੂੰਗਾ ਤੁਹਾਨੂੰ ਨੰਬਰ।
ਨਹੀਂ ਨਹੀਂ ਭਾਜੀ, ਬੋਲ ਕੇ ਵੀ ਦੱਸ, ਮੈਂ ਸਕਰੀਨ ਤੇ ਵੀ।
99153 51059।
ਇਹ ਭਾਈ ਪਹੁੰਚਦੀ ਹੋ ਜਾਊਗੀ?
ਹਾਂਜੀ ਵੀਰੇ, ਕੋਰੀਅਰ ਵੀ ਕਰ ਦਾਂਗੇ, ਭਾਵੇਂ ਆਪਣੇ ਦੇਸ਼ ਵਿਦੇਸ਼ ਜਿੱਥੇ ਵੀ ਕਹੋ ਆਪਾਂ ਕੋਰੀਅਰ ਕਰ ਦਾਂਗੇ।
ਆ ਵੀਰਾ ਦੇਖ ਲਓ ਭਰਾਵਾ, ਕੋਈ ਦਵਾਈ ਤਿਆਰ ਕੀਤੀ ਆ, ਤਾਂ ਦੂਰੋਂ ਦੇਖਣ ਨੂੰ ਇਦਾਂ ਲੱਗਦਾ, ਕਹਿੰਦੇ ਹੁੰਦੇ ਭੁੱਕੀ ਆ ਕਰੇ। ਇਹ ਭਾਈ ਇਹ ਦਵਾਈ ਤਿਆਰ ਕੀਤੀ ਵੀ ਇਹਨੇ ਇੱਕ ਪੈਕਟ ਨਾਲ ਮਤਲਬ ਹੋ ਜੂ ਕੰਮ ਸਹੀ?
ਇੱਕ ਪੈਕਟ ਨਾਲ ਬਾਈ ਇਹ 5 ਤੋਂ 7 ਕਿਲੋ weight ਘਟਾ ਦਿੰਦਾ।
ਅੱਛਾ ਭਾਈ, ਤੇਰੇ ਦਾਦਾ ਜੀ ਨੇ ਕਿੱਥੋਂ ਸਿੱਖਿਆ ਸੀ ਮਤਲਬ ਇਹ ਚੀਜ਼ਾਂ?
ਉਹਨਾਂ ਕੋਲੇ ਬਾਈ ਪੁਰਾਣੇ ਗ੍ਰੰਥ ਸੀਗੇ।
ਅੱਛਾ, ਉਹਨਾਂ ਤੋਂ ਪੜ੍ਹ ਕੇ।
ਉਹਨਾਂ ਤੋਂ ਪੜ੍ਹ ਕੇ ਮੈਂ ਇਹ ਚੀਜ਼ ਵੇਖੀ, ਫਿਰ ਮੈਂ ਕਿਹਾ ਯਾਰ ਕਿਉਂ ਨਾ ਇਹ ਨੁਕਤਾ ਆਪਾਂ ਦਿੱਤਾ ਜਾਵੇ, ਜਿਹੜੇ weight ਵਾਲੇ ਬਹੁਤ ਦੁਖੀ ਸੀ ਬੰਦੇ ਇਸ ਚੀਜ਼
ਭਾਈ ਇਹਦੇ ਨਾਲ ਕੋਈ ਸਰੀਰ ਉੱਤੇ ਕੋਈ ਨੁਕਸਾਨ ਹੁੰਦਾ?
ਬਾਈ ਐਨਰਜੀ ਦਿੰਦਾ, 10 ਦਿਨਾਂ ਦੇ ਵਿੱਚ ਬੰਦੇ ਨੂੰ ਘੋੜੇ ਵਰਗਾ ਕਰ ਦਿੰਦਾ ਇਹ।
ਮਤਲਬ ਕਹਿਣ ਦਾ ਮਤਲਬ ਕੀ ਤੋਂ ਕੀ ਬਣਾ ਦਿੰਦਾ?
ਦੇਸੀ ਚੀਜ਼ਾਂ ਨੇ ਬਾਈ ਇਹਦੇ ਵਿੱਚ, ਜਿਵੇਂ ਕੋਲੇਸਟ੍ਰੋਲ ਆਪਣਾ ਖੂਨ ਗਾੜ੍ਹਾ ਹੋ ਗਿਆ ਨਾ, ਉਹਨੂੰ ਪਤਲਾ ਕਰ ਦਿੰਦਾ, ਤਾਂ ਬੰਦਾ ਆਟੋਮੈਟਿਕ ਘੋੜੇ ਵਾਂਗੂ ਉੱਡਣ ਲੱਗ ਜਾਂਦਾ। ਇਹ ਦੇਸੀ ਚੀਜ਼ਾਂ ਨੇ, ਇਹ ਨੁਕਤਾ ਜਿਵੇਂ ਫੈਟੀ ਲੀਵਰ ਉਹ ਚੱਕ ਦਿੰਦਾ, ਕੋਈ ਕਿਸੇ ਦਾ ਜਿਵੇਂ ਕੋਲੇਸਟ੍ਰੋਲ ਵਧਿਆ ਹੋਇਆ ਉਹ ਸਹੀ ਕਰ ਦਿੰਦਾ, ਐਦਾਂ ਦੇ ਬਿਮਾਰੀਆਂ ਜਿਵੇਂ ਇਹ ਸੈੱਟ ਕਰ ਦਿੰਦਾ।
ਹਾਂਜੀ, ਉਹ ਪਤਾ ਗੱਲ ਕੀ ਆ, ਵੀਡੀਓ ਹੈਗੀ ਆ ਕੰਮ ਦੀ, ਅਸੀਂ ਇੱਧਰ ਉੱਧਰ ਜਾ ਕੇ ਤਾਂ ਬਣਾਈ ਭਰਾ, ਉਹ ਕਈ ਵੇਲੇ ਗੱਡੀ ਆ ਜਾਂਦੀ, ਸਾਨੂੰ ਵੀ ਵਿਗਿਆਪਨ ਲਈ ਖੇਦ ਹੋ ਜਾਂਦਾ, ਉਹ ਸਾਨੂੰ ਇੱਧਰ ਉੱਧਰ ਵੀ ਹੋਣਾ ਪੈਂਦਾ। ਵੀਡੀਓ ਕੰਮ ਦੀ ਆ ਭਾਈ ਆ, ਜੇ ਕਿਸੇ ਨੇ ਆਪਣਾ ਜਿੱਦਾਂ ਮੋਟਾਪਨ ਦੂਰ ਕਰਨਾ ਹੋਵੇ ਤਾਂ ਭਰਾ ਦੇ ਨਾਲ ਸੰਪਰਕ ਕਰੋ ਭਾਈ, ਆ ਦਵਾਈ ਆ ਤੇ ਇਹ ਖਾ ਕੇ ਵੀਰ ਕਹਿੰਦਾ, ਵੀਰ ਜੇ ਨਾ ਹੋਇਆ, ਮਤਲਬ ਜਿੱਦਾਂ ਕੋਈ ਦਵਾਈ ਲੈ ਗਿਆ ਨਾ, ਮਤਲਬ ਆਪਣਾ ਭਾਰ ਉਹਦਾ ਘਟਿਆ ਕੋਈ, ਤੈਨੂੰ ਫਿਰ ਜੁਰਮਾਨਾ ਵੀ ਲਾਉਣਾ ਏ।
ਆਪਾਂ ਬਾਈ ਹੁਣ ਪੈਕਟ ਆਪਣਾ ਸਿੱਟ ਜੇ ਇੱਥੇ 500, ਆਪਣਾ 1000 ਵਾਪਸ ਦੇਵਾਂਗੇ ਉਹਨੂੰ।
ਮਤਲਬ ਦੁੱਗਣੇ ਪੈਸੇ?
ਦੁੱਗਣੇ ਪੈਸੇ ਮੈਂ ਫੜਾਊਂ ਉਹਨੂੰ।
ਪਹਿਲਾਂ ਇਦਾਂ ਕਰੀਂ, ਜੇ ਕੋਈ ਪੈਕਟ ਲੈਣ ਆਇਆ, ਉਹ ਜਿੱਦਾਂ 500 ਰੁਪਈਆ ਵਾਧੂ ਜਮ੍ਹਾਂ ਕਰਾ ਦੀਂ ਸਾਡੇ ਕੋਲ ਕਿਸੇ ਤੋਂ।
ਕਰਾ ਦਾਂਗੇ ਬਾਈ।
ਜ਼ਿੰਮੇਵਾਰ ਪਿੰਡ ਦੇ ਸਰਪੰਚ ਤੋਂ ਕਰਾ ਦੀਂ।
ਸਰਪੰਚ ਤੋਂ ਕਰਾ ਦੂੰਗਾ।
ਪਿੰਡ ਕਿਹੜਾ ਆਪਣਾ?
ਫਤਿਹਪੁਰ ਆ ਬਾਈ ਆਪਣਾ ਪਿੰਡ।
ਇਹ ਕਿਹੜੇ ਜ਼ਿਲ੍ਹੇ 'ਚ?
ਮਾਨਸਾ ਡਿਸਟ੍ਰਿਕਟ ਆ ਬਾਈ ਆਪਣਾ ਪਿੰਡ।
ਠੀਕ ਹੈ ਜੀ, ਇਹ ਮਲਵਈ ਆ ਭਾਈ, ਇਹ ਨਵਾਂ ਆ ਕਰਾਇਆ ਇਹਨੇ ਤਿਆਰ ਤੇ ਹੁਣ ਆਹ ਤੁਹਾਡੇ ਹੱਥ ਵੱਸ ਆ ਭਾਈ, ਹੁਣ ਕੀ ਕਰਨਾ ਕੀ ਨਹੀਂ। ਜਿਹੜੇ ਵੀਰ ਆਪਣੇ ਜਾਂ ਕੋਈ ਆਪਣੀਆਂ ਬੀਬੀਆਂ ਕੋਈ ਜਿੱਦਾਂ ਮੋਟੇਪਨ ਤੋਂ ਪਰੇਸ਼ਾਨ ਹੋਣ, ਉਹ ਭਰਾ ਨਾਲ ਸੰਪਰਕ ਕਰੋ, ਕਹਿੰਦਾ ਐਨ ਛਿੰਟੇ ਵਰਗੇ ਹੋ ਜਾਵਾਂਗੇ ਆਪਾਂ। ਤੇ ਇਹ ਖਾ ਕੇ ਤੇ ਦੇਖੋ ਤਜਰਬਾ ਕਰਕੇ ਭਾਈ, ਇਹਦਾ ਰਿਜ਼ਲਟ ਜਿਹੜਾ ਆ, ਤੇ ਆਹ ਮੁੰਡੇ ਦੀ ਸਰੀਰ ਤੋਂ ਤਾਂ ਲੱਗਦਾ ਵੀ ਭਾਈ। ਭਾਈ ਤੂੰ ਵੀ ਖਾਧਾ?
ਨਹੀਂ ਬਾਈ।
ਲੋੜ ਹੀ ਨਹੀਂ ਭਾਈ?
ਲੋੜ ਹੀ ਨਹੀਂ ਬਾਈ, ਆਪਣੇ ਕੋਲੇ ਨੁਕਤੇ ਹੀ ਇੰਨੇ ਨੇ, ਆਪਾਂ ਸਰੀਰ ਨੂੰ ਰੱਖੀਦਾ ਘੋੜੇ ਵਾਂਗੂ ਫਿੱਟ ਕਰਕੇ।
ਹਾਂ, ਇਹ ਕਹਿੰਦਾ ਤੁਹਾਡੇ ਲਈ ਬਣਾਇਆ ਭਰਾ, ਮੈਂ ਤਾਂ ਪਹਿਲਾਂ ਹੀ ਫਿੱਟ ਆ, ਮਤਲਬ ਹੋਰ ਨਾ ਕਹਿੰਦਾ ਮਾੜਾ ਹੋ ਜਾਵਾਂ।
ਹੋਰ ਨਾ, ਹਾਂ ਬਸ। ਕੱਪੜਾ ਲੀੜਾ ਪਾਇਆ ਅਗਲੇ ਦੇ ਜਚੇ ਯਾਰ। ਜਿਹੜੇ ਚੀਜ਼ਾਂ ਤੋਂ ਪਰੇਸ਼ਾਨ ਨੇ ਨਾ ਲੋਕ, ਜਿਵੇਂ ਕੱਪੜੇ ਪਾ ਲੈਂਦੇ, ਨਹੀਂ ਫਿਟਨੈਸ ਹੁੰਦੀ, ਆਪਾਂ ਉਹ ਚੀਜ਼ ਦਾ ਇੱਕ ਕੱਢਿਆ ਹੋਇਆ ਰਿਜ਼ਲਟ ਇਸ।
ਭਾਜੀ ਮੈਂ ਤੇ ਇਦਾਂ ਮੋਟਾ ਹੈ ਨਹੀਂ, ਮੇਰੇ ਯਾਰ ਜੱਚਦੇ ਨਹੀਂ ਕੱਪੜੇ ਲੀੜੇ ਪਾਏ।
ਵੀਰੇ ਜਿਵੇਂ ਤੁਹਾਡਾ ਪੇਟ ਬਾਹਰ ਆ, ਥੋੜਾ ਥੋੜਾ ਆ ਰਿਹਾ ਪੇਟ ਬਾਹਰ।
ਮੇਰਾ?
ਹਾਂ।
ਯਾਰ ਖਾਂਦੇ ਪੀਂਦੇ ਘਰ ਦੇ।
ਇਹ ਤਾਂ 10 ਦਿਨਾਂ ਦੇ ਵਿੱਚ ਹੀ ਹੋ ਜਾਊਗਾ ਸੈੱਟ।
ਅੱਛਾ, ਮੈਨੂੰ ਵੀ ਦਊਂਗਾ ਇੱਕ?
ਹਾਂ, ਤੁਹਾਨੂੰ ਵੀ ਦੇ ਕੇ
500, ਪਹਿਲਾਂ 500 ਮੇਰੇ ਤੋਂ ਵੱਟਣਾ ਇਹਨੇ। ਹਿਸਾਬ ਕਿਤਾਬ। ਚਲੋ ਠੀਕ ਹੈ ਜੀ, ਇਹ ਕੰਮ ਦੀ ਵੀਡੀਓ ਹੈ, ਮਤਲਬ ਪਹੁੰਚਾ ਦਈਏ ਉਹਨਾਂ ਤੱਕ ਜਿਨ੍ਹਾਂ ਤੱਕ ਤੁਹਾਨੂੰ ਲੱਗਦਾ ਹੋਵੇ, ਤੁਹਾਡੇ ਕੋਈ ਆਂਢ ਗੁਆਂਢ ਵਿੱਚ ਤੁਹਾਡੇ ਕੋਈ ਸਾਕ ਸੰਬੰਧੀ ਕੋਈ ਜਿਹਨੂੰ ਇਸ ਚੀਜ਼ ਦੀ ਲੋੜ ਹੋਵੇ, ਉਹਦੇ ਤੱਕ ਜ਼ਰੂਰ ਪਹੁੰਚਾਓ, ਭਲੇ ਦਾ ਕੰਮ ਹੈ। ਧੰਨਵਾਦ।